ਸਾਡੇ ਇਸ ਵੀਡੀਓ ਦੇ ਨਾਲ ਜਿਹੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਸਾਡੇ ਬਜ਼ੁਰਗ ਜਿਨ੍ਹਾਂ ਦੀਆਂ ਪੈਨਸ਼ਨਾਂ ਲੱਗੀਆਂ ਹੋਈਆਂ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਦਿਨ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਪਈਆਂ ਨੇ, ਕਿੰਨੀਆਂ ਪਈਆਂ ਨੇ, ਇਹ ਤੁਹਾਨੂੰ ਅਪਡੇਟ ਦਿਆਂਗੇ ਔਰ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਉਮੀਦ ਹੈਗੀ ਆ ਆਉਂਦੇ ਘੰਟਿਆਂ ਦੇ ਜਾਂ ਫਿਰ ਸ਼ਾਮ ਤੱਕ ਪੈਨਸ਼ਨਾਂ ਪੈਣ ਦੀ ਔਰ ਆਉਂਦੇ ਦਿਨਾਂ ਦੇ ਵਿੱਚ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਪੈਣਗੀਆਂ, ਇਹ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿੱਤੀ ਜਾਵੇਗੀ। ਸਭ ਤੋਂ ਪਹਿਲਾਂ ਜੇਕਰ ਆਪਾਂ ਦੇਖਦੇ ਹਾਂ ਤਾਂ ਸਭ ਤੋਂ ਪਹਿਲਾਂ ਪਟਿਆਲੇ ਜ਼ਿਲ੍ਹੇ ਦੀ ਪੈਨਸ਼ਨਾਂ ਪੈ ਗਈਆਂ ਸੀ ਚਾਰ ਜੂਨ ਨੂੰ ਸ਼ਾਮ ਨੂੰ, ਜਿਹੜੀਆਂ ਉੱਥੇ ਮੈਸੇਜ ਆ ਗਏ ਸੀ ਲਗਭਗ ਸਾਰੇ ਸਰੋਤਿਆਂ ਨੂੰ। ਜਿਹੜੇ ਸਾਡੇ ਲਾਭਪਾਤਰੀ, ਜਿਹੜੇ ਦਿਵਿਆਂਗ ਭੈਣ ਭਰਾ, ਸਾਡੇ ਜਿਹੜੇ ਬਜ਼ੁਰਗ ਨੇ, ਉਹਨਾਂ ਨੂੰ ਪੈਨਸ਼ਨਾਂ ਜਿਹੜੀਆਂ ਨੇ ਚਾਰ ਤਰੀਕ ਨੂੰ ਪਾ ਦਿੱਤੀਆਂ ਗਈਆਂ ਸੀ ਪਟਿਆਲੇ ਜ਼ਿਲ੍ਹੇ ਦੇ ਵਿੱਚ। ਉਸ ਤੋਂ ਬਾਅਦ ਪੰਜ ਛੇ ਤਰੀਕ ਨੂੰ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਅਤੇ ਉਸ ਤੋਂ ਬਾਅਦ ਛੇ ਤਰੀਕ ਨੂੰ ਜਿਹੜਾ ਆ ਸ਼੍ਰੀ ਤਰਨਤਾਰਨ ਸਾਹਿਬ ਜ਼ਿਲ੍ਹੇ ਦੇ ਵਿੱਚ ਪੈਨਸ਼ਨਾਂ ਪਾਈ ਗਈਆਂ ਸੀ। ਸੋ ਅੱਜ ਨੌ ਜੂਨ ਹੋ ਚੁੱਕੀ ਹੈ ਜੀ, ਵੀਕਐਂਡ ਲੰਘ ਕੇ ਗਿਆ, ਯਾਨੀ ਕਿ ਸ਼ਨੀਵਾਰ ਐਤਵਾਰ ਨੂੰ ਪੈਨਸ਼ਨਾਂ ਘੱਟ ਪੈਂਦੀਆਂ ਹੁੰਦੀਆਂ ਨੇ, ਨਾ ਬਿੱਲ ਪਾਸ ਹੁੰਦੇ ਹੁੰਦੇ ਨੇ। ਸੋ ਅੱਜ ਸੋਮਵਾਰ ਦਾ ਦਿਨ ਹੈ ਅਤੇ ਸਵੇਰ ਦੇ ਲਗਭਗ ਦਸ ਕੁ ਵਜੇ ਜਿਹੜਾ ਆ ਸ੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਪੈਨਸ਼ਨਾਂ ਪਾ ਦਿੱਤੀਆਂ ਗਈਆਂ ਨੇ। ਉੱਥੇ ਹੈਂਡੀਕੈਪ ਪੈਨਸ਼ਨ, ਯਾਨੀ ਕਿ ਜਿਹੜੇ ਸਾਡੇ ਦਿਵਿਆਂਗ ਭੈਣ ਭਰਾ ਨੇ, ਉਹਨਾਂ ਦੀਆਂ ਪੈਨਸ਼ਨਾਂ ਪੈ ਗਈਆਂ ਨੇ। ਜੇਕਰ ਤੁਹਾਨੂੰ ਮੈਸੇਜ ਨਹੀਂ ਆ ਰਹੇ, ਤੁਸੀਂ ਆਪਣਾ ਬੈਂਕ ਦਾ ਜਿਹੜਾ ਐਪ ਹੁੰਦੀ ਆ ਉਹ 'ਤੇ ਜਾ ਕੇ ਚੈੱਕ ਕਰ ਸਕਦੇ ਆ, ਪੈਨਸ਼ਨ ਤੁਹਾਡੀ ਖਾਤੇ ਦੇ ਵਿੱਚ ਪੈ ਗਈ ਹੋਵੇਗੀ। ਦੂਜੀ ਬੁਢਾਪਾ ਪੈਨਸ਼ਨ, ਉਹ ਵੀ ਜਿਹੜੀ ਆ ਪੈਨਸ਼ਨ ਪਾ ਦਿੱਤੀ ਗਈ ਆ ਸ੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਦੀ। ਜਿਹੜੇ ਸਾਡੇ ਬਜ਼ੁਰਗ ਨੇ ਉਹ ਆਪਣਾ ਪੈਨਸ਼ਨ ਕਢਾ ਸਕਦੇ ਨੇ, ਜਿਹੜੇ ਇੱਕ ਦੋ ਦਿਨਾਂ ਤੱਕ ਤੁਸੀਂ ਆਪਣਾ ਬੈਂਕ ਦੇ ਵਿੱਚ ਜਾ ਕੇ ਪੈਨਸ਼ਨ ਕਢਾ ਸਕਦੇ ਹੋ ਜੀ। ਦੂਜੇ ਨੰਬਰ 'ਤੇ ਜੇ ਮਾਨਸਾ ਜ਼ਿਲ੍ਹਾ, ਮਾਨਸਾ ਜ਼ਿਲ੍ਹੇ ਦੇ ਵਿੱਚ ਵੀ ਪੈਨਸ਼ਨਾਂ ਜਿਹੜੀਆਂ ਨੇ ਪਾ ਦਿੱਤੀਆਂ ਗਈਆਂ ਨੇ। ਹਾਲਾਂਕਿ ਕੁਝ ਪੈਨਸ਼ਨਾਂ ਜਿਹੜੀਆਂ ਨੇ ਸੱਤ ਤਰੀਕ ਨੂੰ ਪੈ ਗਈਆਂ ਸੀ ਅਤੇ ਕੁਝ ਪੈਨਸ਼ਨਾਂ ਜਿਹੜੀਆਂ ਨੇ ਕੁਝ ਬੈਂਕਾਂ ਦੇ ਵਿੱਚ ਅੱਜ ਪਈਆਂ ਨੇ। ਸੋ ਮਾਨਸਾ ਜ਼ਿਲ੍ਹੇ ਦੇ ਵਿੱਚ ਵੀ ਬੁਢਾਪਾ ਪੈਨਸ਼ਨ ਪਲੱਸ ਹੈਂਡੀਕੈਪ ਯਾਨੀ ਕਿ ਦਿਵਿਆਂਗ ਪੈਨਸ਼ਨ ਹੈ ਜਿਹੜੀ ਉਹ ਪਾ ਦਿੱਤੀਆਂ ਗਈਆਂ ਨੇ। ਇਸ ਲਈ ਮਾਨਸਾ ਜ਼ਿਲ੍ਹੇ ਤੋਂ ਜਿਹੜੇ ਸਾਡੇ ਲਾਭਪਾਤਰੀ ਸਾਡੇ ਨਾਲ ਜੁੜਦੇ ਨੇ, ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਤੁਸੀਂ ਆਪਣੀ ਪੈਨਸ਼ਨ ਜਿਹੜੀ ਆ ਕਢਾ ਸਕਦੇ ਆ। ਜਿਹੜੇ ਸਾਡੇ ਦਿਵਿਆਂਗ ਭੈਣ ਭਰਾ ਨੇ ਅਤੇ ਸਾਡੇ ਬਜ਼ੁਰਗ ਨੇ, ਉਹਨਾਂ ਦੀਆਂ ਪੈਨਸ਼ਨਾਂ ਪੈ ਗਈਆਂ ਨੇ। ਜਿਹੜੀਆਂ ਸਾਡੀਆਂ ਭੈਣਾਂ ਸਾਡੇ ਨਾਲ ਜੁੜੀਆਂ ਹੋਈਆਂ ਨੇ ਮਾਨਸਾ ਜ਼ਿਲ੍ਹੇ ਤੋਂ, ਜਿਨ੍ਹਾਂ ਦੀ ਵਿਧਵਾ ਪੈਨਸ਼ਨਾਂ ਲੱਗੀਆਂ ਹੋਈਆਂ ਨੇ, ਉਹਨਾਂ ਨੂੰ ਅਸੀਂ ਇਹ ਬੇਨਤੀ ਕਰਾਂਗੇ ਤੁਸੀਂ ਸਾਨੂੰ ਕਨਫਰਮ ਕਰ ਦੇਣਾ ਮੈਸੇਜ ਕਰਕੇ, ਕਮੈਂਟ ਦੇ ਵਿੱਚ ਦੱਸ ਦੇਣਾ ਕਿ ਤੁਹਾਡੀ ਪੈਨਸ਼ਨ ਆਈ ਹੈ ਜਾਂ ਨਹੀਂ ਆਈ ਹੈ। ਸਾਨੂੰ ਥੋੜ੍ਹਾ ਜਿਹਾ ਸ਼ਸ਼ੋ ਪੰਜ ਹੈ, ਉੱਥੇ ਸਾਨੂੰ ਅਪਡੇਟ ਇਹ ਆ ਰਹੀਆਂ ਨੇ ਕਿ ਪੈਨਸ਼ਨਾਂ ਪੈ ਗਈਆਂ ਨੇ, ਵਿਧਵਾ ਪੈਨਸ਼ਨਾਂ ਵੀ ਪਾ ਦਿੱਤੀਆਂ ਗਈਆਂ ਨੇ ਸਰਕਾਰ ਵੱਲੋਂ, ਅਤੇ ਤੁਸੀਂ ਕਨਫਰਮ ਕਰ ਦੇਣਾ। ਸ੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਵਿਧਵਾ ਪੈਨਸ਼ਨਾਂ ਹਾਲੇ ਨਹੀਂ ਪਈਆਂ, ਪੈ ਜਾਣਗੀਆਂ ਇੱਕ ਦੋ ਦਿਨਾਂ ਤੱਕ, ਉੱਥੇ ਜਿਹੜੇ ਆ ਮੈਸੇਜ ਆ ਜਾਣਗੇ। ਸੋ ਜਿਹੜੇ ਸਾਡੇ ਸਰੋਤੇ ਸਾਨੂੰ ਮੈਸੇਜ ਕਰ ਰਹੇ ਨੇ ਲੁਧਿਆਣੇ ਜ਼ਿਲ੍ਹੇ ਤੋਂ, ਲੁਧਿਆਣੇ ਜ਼ਿਲ੍ਹੇ ਦੀਆਂ ਪੈਨਸ਼ਨਾਂ ਅੱਜ ਨਹੀਂ ਪੈਣਗੀਆਂ ਜੀ, ਅੱਜ ਬਿੱਲ ਪਾਸ ਹੋ ਸਕਦੇ ਨੇ, ਪਰ ਪੈਨਸ਼ਨਾਂ ਜਿਹੜੀਆਂ ਨੇ ਕੱਲ੍ਹ ਪੈਣਗੀਆਂ ਜਾਂ ਬੁੱਧਵਾਰ ਤੱਕ ਪੈਨਸ਼ਨਾਂ ਪਾ ਦਿੱਤੀਆਂ ਜਾਣਗੀਆਂ। ਫਿਰ ਸਾਨੂੰ ਮੈਸੇਜ ਜਿਹੜੇ ਆ ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ ਇਹਨਾਂ ਜ਼ਿਲ੍ਹਿਆਂ ਤੋਂ ਆਉਂਦੇ ਨੇ। ਸੋ ਜਿਹੜੇ ਤਾਂ ਛੋਟੇ ਜ਼ਿਲ੍ਹੇ ਨੇ ਜੀ, ਫਾਜ਼ਿਲਕਾ ਅਤੇ ਫਰੀਦਕੋਟ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਨੇ ਪੈਨਸ਼ਨਾਂ ਅੱਜ ਪੈ ਸਕਦੀਆਂ ਨੇ। ਹਾਲਾਂਕਿ ਬਿੱਲ ਹਾਲੇ ਤੱਕ ਪਾਸ ਨਹੀਂ ਹੋਏ, ਸਾਨੂੰ ਇੱਦਾਂ ਦੀਆਂ ਅਪਡੇਟਸ ਨਹੀਂ ਆਈਆਂ, ਪਰ ਉਮੀਦ ਹੈਗੀ ਆ ਕਿ ਅਗਲੇ ਅਠਤਾਲੀ ਘੰਟੇ ਯਾਨੀ ਕਿ ਅੱਜ ਅਤੇ ਕੱਲ੍ਹ ਜਿਹੜੀਆਂ ਨੇ ਪੈਨਸ਼ਨਾਂ ਇਹਨਾਂ ਜ਼ਿਲ੍ਹਿਆਂ ਦੇ ਵਿੱਚੋਂ ਪੈ ਜਾਣਗੀਆਂ। ਜਲੰਧਰ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਨਹੀਂ ਪਈ, ਇਹ ਤੁਹਾਨੂੰ ਦੱਸ ਦਈਏ, ਉੱਥੇ ਹਾਲੇ ਬਿੱਲ ਨਹੀਂ ਪਾਸ ਹੋਏ। ਗੁਰਦਾਸਪੁਰ ਜ਼ਿਲ੍ਹਾ, ਪਠਾਨਕੋਟ ਜ਼ਿਲ੍ਹਾ, ਮੋਹਾਲੀ ਜ਼ਿਲ੍ਹਾ ਅਤੇ ਨਵਾਂਸ਼ਹਿਰ ਜ਼ਿਲ੍ਹਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਪੈਨਸ਼ਨਾਂ ਪੈ ਜਾਣਗੀਆਂ ਅਗਲੇ ਦੋ ਤਿੰਨ ਦਿਨਾਂ ਤੱਕ। ਹਾਲਾਂਕਿ ਹਾਲੇ ਬਿੱਲ ਨਹੀਂ ਪਾਸ ਹੋਏ। ਜੇਕਰ ਅੱਜ ਬਿੱਲ ਪਾਸ ਹੋ ਜਾਂਦੇ ਨੇ ਅਤੇ ਅੱਜ ਸ਼ਾਮ ਨੂੰ ਕੁਝ ਜ਼ਿਲ੍ਹੇ ਦੇ ਵਿੱਚ ਪੈਨਸ਼ਨਾਂ ਆ ਸਕਦੀਆਂ ਨੇ ਜਾਂ ਫਿਰ ਅਗਲੇ ਦੋ ਦਿਨਾਂ ਤੱਕ ਪੈਨਸ਼ਨਾਂ ਜਿਹੜੀਆਂ ਨੇ ਪੈ ਜਾਣਗੀਆਂ।
ਸੋ ਜਿਵੇਂ ਜਿਵੇਂ ਸਾਨੂੰ ਅਪਡੇਟਸ ਮਿਲਦੀਆਂ ਨੇ ਜੀ, ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਹਾਂ। ਹੁਣ ਵੱਡੀ ਅਪਡੇਟ ਇਹ ਵੀ ਸਾਂਝੀ ਕਰ ਦਈਏ ਕਿੰਨੀਆਂ ਪੈਨਸ਼ਨਾਂ ਆਈਆਂ ਨੇ। ਸਾਨੂੰ ਕਈ ਸਾਡੇ ਭੋਲੇ ਭਾਲੇ ਜਿਹੜੇ ਸਾਡੇ ਲਾਭਪਾਤਰੀ ਨੇ, ਸਰੋਤੇ ਨੇ, ਉਹ ਸਾਨੂੰ ਪੁੱਛੀ ਜਾਂਦੇ ਨੇ ਪੱਚੀ ਸੌ ਦਾ। ਪੱਚੀ ਸੌ ਪੈਨਸ਼ਨ ਨਹੀਂ ਆਈ ਜੀ, ਪੰਦਰਾਂ ਸੌ ਪੈਨਸ਼ਨ ਆਉਣੀ ਸੀ। ਇਹ ਤੁਹਾਨੂੰ ਕਲੀਅਰ ਕਰ ਦਈਏ, ਪਹਿਲਾਂ ਵੀ ਅਸੀਂ ਕਲੀਅਰ ਕਰ ਚੁੱਕੇ ਹਾਂ, ਪੰਦਰਾਂ ਸੌ ਰੁਪਈਆ ਪੈਨਸ਼ਨ ਹੀ ਆਉਣੀ ਆ, ਕਿਉਂਕਿ ਹਾਲੇ ਕੋਈ ਇੱਦਾਂ ਦਾ ਸਰਕੂਲਰ ਕੱਢਿਆ ਨਹੀਂ ਗਿਆ ਪੰਜਾਬ ਸਰਕਾਰ ਵੱਲੋਂ ਜਿਹਦੇ ਵਿੱਚ ਕੋਈ ਇੱਦਾਂ ਦਾ ਦਰਸਾਇਆ ਗਿਆ ਹੋਵੇ ਕਿ ਪੱਚੀ ਸੌ ਰੁਪਈਆ ਪੈਨਸ਼ਨ ਕਰ ਰਹੇ ਹਾਂ। ਸੋ ਇਸ ਲਈ ਪੱਚੀ ਸੌ ਦੀ ਆਸ ਨਾ ਰੱਖੀ ਜਾਵੇ, ਪੰਦਰਾਂ ਸੌ ਰੁਪਈਆ ਪੈਨਸ਼ਨ ਤੁਹਾਡੇ ਖਾਤੇ ਦੇ ਵਿੱਚ ਆਵੇਗੀ। ਜੋ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਆ ਚੁੱਕੀਆਂ ਨੇ, ਜੇਕਰ ਤੁਹਾਡੇ ਕੋਈ ਦਿੱਕਤ ਆ ਰਹੀ ਹੈ, ਤੁਹਾਡੇ ਐਪ ਦੇ ਵਿੱਚ ਸ਼ੋਅ ਨਹੀਂ ਹੋ ਰਹੀ ਪੈਨਸ਼ਨ, ਜਾਂ ਪੈਨਸ਼ਨ ਨਹੀਂ ਆਈ, ਜਾਂ ਫਿਰ ਤੁਹਾਨੂੰ ਮੈਸੇਜ ਨਹੀਂ ਆ ਰਹੇ। ਪਹਿਲੀ ਗੱਲ ਤਾਂ ਮੈਸੇਜ ਕਈਆਂ ਦੇ ਨਹੀਂ ਆਉਂਦੇ, ਇਸ ਲਈ ਤੁਸੀਂ ਆਪਣਾ ਖਾਤਾ ਚੈੱਕ ਕਰ ਸਕਦੇ ਆ ਅਤੇ ਤੁਸੀਂ ਆਪਣਾ ਬੈਂਕ ਦੇ ਵਿੱਚ ਜਾ ਕੇ ਵੀ ਜਿਹੜੀ ਆ ਉੱਥੇ ਦੇਖ ਸਕਦੇ ਆ। ਜੇਕਰ ਤੁਹਾਡੇ ਕੋਈ ਪੈਨਸ਼ਨ ਦੀ ਇੱਦਾਂ ਦੀ ਕੋਈ ਦਿੱਕਤ ਆਉਂਦੀ ਆ, ਪੈਨਸ਼ਨ ਨਹੀਂ ਆਈ ਹੈਗੀ, ਖਾਸ ਕਰ ਸ੍ਰੀ ਅੰਮ੍ਰਿਤਸਰ ਸਾਹਿਬ ਅਤੇ ਮਾਨਸਾ ਜ਼ਿਲ੍ਹੇ ਤੋਂ ਜਿਹੜੇ ਸਾਡੇ ਲਾਭਪਾਤਰੀ ਦੇਖ ਰਹੇ ਨੇ, ਬੈਂਕ ਹੋ ਆਉਣਾ ਜੀ, ਉੱਥੇ ਜਾ ਕੇ ਆਪਣੇ ਡਾਕੂਮੈਂਟ ਅਪਡੇਟ ਕਰ ਲਓ। ਹੋ ਸਕਦਾ ਤੁਹਾਡੀ ਪੈਨਸ਼ਨ ਇਸ ਲਈ ਰੁਕ ਵੀ ਗਈ ਹੋਵੇ। ਬਾਕੀ ਤੁਸੀਂ ਸਾਨੂੰ ਕਮੈਂਟ ਦੇ ਵਿੱਚ ਪੁੱਛ ਸਕਦੇ ਆ, ਤੁਹਾਡੇ ਸਾਰੇ ਜਵਾਬ ਜਿਹੜੇ ਆ ਅਸੀਂ ਦਿੱਤੇ ਜਾਣਗੇ ਸਾਡੇ ਵੱਲੋਂ, ਸਾਡੀ ਟੀਮ ਵੱਲੋਂ ਤੁਹਾਨੂੰ ਪੂਰੀ ਜਿਹੜੀ ਆ ਹੈਲਪ ਕੀਤੀ ਜਾਵੇਗੀ। ਕਮੈਂਟ ਦੇ ਵਿੱਚ ਜੋ ਵੀ ਤੁਸੀਂ ਪੁੱਛਣਾ ਚਾਹੁੰਦੇ ਆ, ਤੁਹਾਡੀ ਕੋਈ ਦਿੱਕਤ ਹੈ, ਪਰੇਸ਼ਾਨੀ ਆ, ਪੁੱਛ ਸਕਦੇ ਆ। ਧੰਨਵਾਦ।